ਮੰਗਾਇਆ।
ਸੂਪ।
ਰੈਸਟ ਕਰਾਂਗੇ ਸਾਰਾ ਕੁਛ।
ਸਿੱਧੂ ਸਿੱਧੂ ਸਾਹਿਬ ਸੂਪ। ਖੁਸ਼ ਹੋ?
ਹੋਰ।
ਪੇਕੇ ਜਾਣਾ ਅੱਜ?
ਹੂੰ।
ਖੁਸ਼ ਨੇ? ਰਹਿਣ ਦੋ, ਕੀ ਕਰੋਗੇ ਜਾ ਕੇ ਉੱਥੇ? ਹੈ ਉੱਥੇ ਕੌਣ ਹੈ?
ਨਹੀਂ, ਜਾਣਾ ਹੈ, ਜਾਣਾ ਹੈ।
ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ।
ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? So welcome to our vlogs. So ਅੱਜ ਦੀ ਨਵੀਂ ਸਵੇਰ, ਚੱਲਦੇ ਹਾਂ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਦਿਨ ਦੀ ਜਿੰਮ ਤੋਂ, ਫਿਰ ਦਿਨ ਦੇ ਕੰਮ ਕਾਰ ਕਰਾਂਗੇ। ਤੇ ਵਧੀਆ ਹੁਣ ਸੈੱਟ ਹੋ ਰਿਹਾ ਕੰਮ, ਸਿਆਲ ਦਾ ਅਸਰ ਦਿਖ ਰਿਹਾ। ਤੋ ਚੱਲਦੇ ਹਾਂ ਜੀ ਜਿੰਮ ਨੂੰ। ਹਾਂਜੀ ਬਾਈ, ਆਪਾਂ ਆ ਗਏ ਹੁਣ ਦੁਬਾਰੇ ਫੇਰ ਜਿੰਮ। ਮਾਰਨਿੰਗ ਆਪਣੀ ਸ਼ੁਰੂਆਤ ਆਪਾਂ ਜਿੰਮ ਤੋਂ ਹੀ ਕਰੀਦੀ ਆ, ਕਿਉਂਕਿ ਸਵੇਰੇ ਉੱਠ ਕੇ ਤੁਸੀਂ ਵਰਕਆਊਟ ਕਰ ਲਿਆ ਨਾ, ਦਿਨ 'ਚ ਹੋਰ ਕੁਝ ਹੋਵੇ ਨਾ ਹੋਵੇ, ਤੁਹਾਡਾ ਦਿਨ ਦੀ ਸ਼ੁਰੂਆਤ ਸੋਹਣੀ ਹੋ ਜਾਂਦੀ ਆ। ਤਾਂ ਪਿੱਛੇ ਮੇਰੇ ਬਹੁਤ ਸੋਹਣਾ ਮਾਹੌਲ ਆ ਸਵੇਰੇ ਸਵੇਰੇ ਹਨਾ, ਇੱਥੇ ਮੋਰ ਮੂਰ ਬਹੁਤ ਹੁੰਦੇ ਨੇ। ਮੈਂ ਤੁਹਾਨੂੰ ਇੱਕ ਦਿਨ ਮੋਰ ਦਿਖਾਊਂਗਾ ਇੱਥੇ, ਵਧੀਆ ਨੇ। ਤਾਂ ਚਲੋ ਜੀ, ਆਪਾਂ ਚੱਲਦੇ ਹੁਣ ਜਿੰਮ ਵੱਲ, ਲਾਉਣੇ ਆ ਵਰਕਆਊਟ। ਠੰਡ ਹੋ ਗਈ ਭਰਾਵੋ, ਆਪਦਾ ਬਚਾਅ ਰੱਖੋ, ਕੱਪੜੇ ਕੁੱਪੜੇ ਪਾ ਕੇ ਰੱਖੋ, ਸਰੀਰ ਨੂੰ ਖਿੱਚ ਕੇ ਰੱਖੋ ਮਾੜਾ ਜਿਹਾ। ਸੋ ਫਾਈਨਲੀ ਅੱਜ ਦਾ ਵਰਕਆਊਟ ਹੋ ਗਿਆ ਕੰਪਲੀਟ। ਮੈਂ ਲਗਾਈ ਸੀ ਅੱਜ ਚੈਸਟ ਤੇ ਟ੍ਰਾਈਸੈਪਸ। ਸੋ ਹੁਣ ਆਪਾਂ ਚੱਲੇ ਹਾਂ ਘਰਾਂ ਨੂੰ, ਉਸ ਤੋਂ ਬਾਅਦ ਚੱਲਾਂਗੇ ਆਪਾਂ ਡਿਊਟੀ। ਹਾਂਜੀ, ਸੋ ਘਰੇ ਪਹੁੰਚ ਗਏ, ਹੁਣ ਆਪਾਂ ਪੀਣ ਲੱਗੇ ਹਾਂ ਪ੍ਰੋਟੀਨ। ਮੰਮੀ ਡੈਡੀ ਜਾ ਰਹੇ ਨੇ ਅੱਜ ਆਊਟ ਆਫ ਸਟੇਸ਼ਨ, ਸੈਰਾਂ ਤੇ ਨੇ, ਤਾਂ ਆਪਾਂ ਫਿਰ ਹੁਣ ਪ੍ਰੋਟੀਨ ਪੀ ਕੇ, ਨਹਾ ਧੋ ਕੇ, ਬ੍ਰੇਕਫਾਸਟ ਕਰਕੇ ਪਹੁੰਚਦੇ ਹਾਂ ਕੰਮਾਂ ਤੇ। ਅੱਜ ਡੈਡੀ ਪੱਗ ਬੰਨ੍ਹ ਕੇ ਹੋ ਗਏ ਨੇ ਰੈਡੀ ਤੇ ਜਾਣ ਲੱਗੇ ਨੇ ਪਿੰਡ ਝਨੀਰ। ਹਾਂਜੀ, ਕਿਵੇਂ?
ਠੀਕ ਹੈ।
ਕੀ ਕਰਨ ਜਾ ਰਹੇ ਹੋ?
ਅਹ ਨਿੱਕੇ ਮੋਟੇ ਕੰਮ ਧੰਦੇ ਨੇ, ਉਹ ਕਰਕੇ ਆਉਣੇ ਹੈਗੇ।
ਹੂੰ ਮੁੜ ਆਉਂਗੇ ਸ਼ਾਮ ਨੂੰ?
ਨਹੀਂ, ਕੱਲ ਨੂੰ ਵਾਪਸੀ ਹੈ।
ਐ ਉਧਰ ਜੀ ਮੰਮੀ ਦੀ ਪੱਗ ਨਾਲ ਮੈਚਿੰਗ ਹੋਈ ਪਈ ਹੈ ਸੂਟ ਦੀ।
ਆ ਜਾ।
ਹਾਂ, ਕਿਵੇਂ ਮੰਮੀ, ਖੁਸ਼ ਹੋ?
ਵਧੀਆ। ਹੋਰ।
ਪੇਕੇ ਜਾਣਾ ਅੱਜ?
ਹੂੰ।
ਖੁਸ਼ ਨੇ? ਰਹਿਣ ਦੋ, ਕੀ ਕਰੋਗੇ ਜਾ ਕੇ ਉੱਥੇ? ਹੈ ਉੱਥੇ ਕੌਣ ਹੈ?
ਨਹੀਂ, ਜਾਣਾ ਹੈ, ਜਾਣਾ ਹੈ। ਮੇਰੇ ਭੈਣ ਭਰਾ ਨੇ।
ਓਹੋ, ਤਾਂ ਚਾਅ ਚੜ ਰਿਹਾ ਅੱਜ ਤਾਂ, ਡੈਡੀ ਵੀ ਖੁਸ਼ ਨੇ, ਅੱਜ ਸਹੁਰੇ ਜਾਣਗੇ। ਤਾਂ ਹੁਣ ਅਸੀਂ ਕਰ ਰਹੇ ਹਾਂ ਬ੍ਰੇਕਫਾਸਟ। ਮੇਰਾ ਹੈਗਾ ਐਗ ਪੋਰਚ ਤੇ ਮੈਡਮ ਦਾ ਸੇਮ ਹੈ ਜੀ, ਬਹੁਤ ਬਹੁਤ ਟੇਸਟੀ ਬਣਾਇਆ ਮੇਰੀ।
ਐਗ ਪੋਚ ਬਣਾਇਆ। ਹੂੰ, ਬਹੁਤ ਟੇਸਟੀ ਲੱਗੀ।
ਹਾਂਜੀ, ਸੋ ਹੋ ਗਈ ਆ ਸ਼ਾਮ, ਅਸੀਂ ਆ ਗਏ ਹਾਂ ਡਿਊਟੀ ਤੋਂ ਵਾਪਸ। ਤਾਂ ਹੁਣੇ ਹੁਣੇ ਸਾਨੂੰ ਫੋਨ ਆਇਆ ਜੀ ਮੇਰੇ ਅੰਕਲ ਜੀ ਦਾ, ਉਹਨਾਂ ਦੀ Golden ਜੂਬਲੀ ਹੈ ਤੇ ਮੈਂ ਜਾਣਾ ਨਹੀਂ ਸੀਗਾ, ਪਰ ਉਹਨਾਂ ਦਾ ਫੋਨ ਆਇਆ ਵੀ ਬੇਟਾ ਪਹੁੰਚਣਾ ਜ਼ਰੂਰ ਹੈ। ਤਾਂ ਉਹਨਾਂ ਦਾ ਫੰਕਸ਼ਨ ਆ ਜੀ ਪਟਿਆਲੇ ਪਾਮਕੋਟ ਪੈਲਸ ਦੇ ਵਿੱਚ, ਤਾਂ ਆਜੋ ਤੁਹਾਨੂੰ ਵੀ ਲੈ ਕੇ ਚੱਲਦੇ ਆ। ਮੇਰੇ ਨਾਲ ਰਜਨੀ ਵੀ ਐਡ ਹੋ ਗਏ ਨੇ, ਉਹ ਵੀ ਨਾਲ ਜਾ ਰਹੇ ਨੇ ਤੇ ਸਿਸਟਰ ਵੀ ਜਾ ਰਹੀ ਆ। ਤਾਂ ਆਜੋ ਆਪਾਂ ਸਾਰੇ ਚੱਲਦੇ ਹਾਂ ਫੰਕਸ਼ਨ ਤੇ।
ਤਾਂ ਆਪਾਂ ਆ ਗਏ ਆ ਪਾਮਕੋਟ। ਹਾਂਜੀ ਲੇਡੀਜ਼, ਹੈਪੀ?
ਹਾਂਜੀ।
ਤੁਸੀਂ ਨਾਲ?
ਅਸੀਂ ਇੰਜੋਏ ਕਰਨ ਆਏ ਹਾਂ।
ਚਲੋ ਜੀ, ਆ ਜਾਓ, ਚੱਲਦੇ ਆ। ਕੋ ਸਰ, ਤੁਸੀਂ ਐਂਟਰੀ ਦੇਖੋ, ਕਿਆ ਬਾਤ ਹੈ, ਮਤਲਬ ਗੱਲਬਾਤ। ਉਹ ਅੰਕਲ ਆਂਟੀ ਦੀ ਐਂਟਰੀ ਹੋ ਰਹੀ ਹੈ ਪੂਰੀ, ਮਤਲਬ ਵਧੀਆ। ਕੌਣ ਆ ਗਿਆ? ਆ ਸਰ। ਹਾਂਜੀ, ਠੀਕ ਹੋ?
ਸੁਰਮੇਦਾਨੀ ਸੁਰਮੇਦਾਨੀ ਵਰਗਾ ਏ ਮੇਰਾ ਮਾਹੀ, ਮੇਰਾ ਮਾਹੀ ਵੇ ਹੋਰ ਮੈਨੂੰ ਕੀ ਚਾਹੀਦਾ।
ਇਹ ਬਹੁਤ ਸੋਹਣਾ ਵੈਜ ਹੈ, ਫਰੂਟ ਵਗੈਰਾ ਆ। ਰੂਬੀ ਦੀ ਫੇਵਰੇਟ ਭੱਲੇ ਆਏ ਨੇ, ਆਹ ਗੋਲ ਗੱਪੇ ਆਏ ਨੇ। ਤੇ ਮੈਡਮ ਜੀ ਨੇ ਹੁਣ ਤੁਸੀਂ ਕੀ ਖਾਣਾ?
ਅਸੀਂ ਹੁਣ ਸੂਪ ਮੰਗਾਇਆ,
ਸੂਪ।
ਰੈਸਟ ਕਰਾਂਗੇ ਸਾਰਾ ਕੁਝ।
ਸਿੱਧੂ ਸਿੱਧੂ ਸਾਹਿਬ ਸੂਪ।
ਇਹ ਕੌਣ ਬੋਲਦਾ ਹੁੰਦਾ?
ਹੁਣ ਹੋ ਗਿਆ ਡਿਨਰ ਟਾਈਮ ਤੇ ਹੁਣ ਅਸੀਂ ਕਰਨ ਲੱਗੇ ਡਿਨਰ। ਹਾਂਜੀ ਮੈਡਮ।
ਬਹੁਤ ਹੀ ਟੇਸਟੀ ਹੈ ਕੈਟਰਿੰਗ the. I don't know ਕਿਦਾਂ ਦੀ ਕੈਟਰਿੰਗ ਹੈ, ਫੂਡ ਲਾਈਨ ਲਿਖਿਆ ਹੋਇਆ, ਬਹੁਤ ਟੇਸਟੀ ਹੈ।
ਨਾਈਸ। ਮੈਂ ਦਿਖਾਉਣਾ ਤੁਹਾਨੂੰ ਇੰਡੋਰ ਦੇ ਵਿੱਚ ਜਿੱਥੇ ਆਪਾਂ ਡਿਨਰ ਕਰਨ ਆਏ। ਇਹ ਆਪਣਾ ਪ੍ਰਸ਼ਾਦਾ ਹਲਕਾ ਫੁਲਕਾ ਹੀ ਖਾ ਰਹੇ ਆ ਤੇ ਇਹ ਅੰਦਰਲਾ ਇੰਡੋਰ ਆ ਪੈਲਸ ਦਾ, ਪਾਮਕੋਟ ਦਾ, ਬਹੁਤ ਸੋਹਣਾ ਹੈ।
ਤਾਂ ਪਰਸਨਲਾਈਜ਼ਡ ਫੰਕਸ਼ਨ।
ਆਪਾਂ ਮੰਗਾਇਆ ਵੀ ਪਨੀਰ, ਮਲਾਈ ਕੋਫਤਾ, ਦਾਲ, ਮਿਕਸ ਵੈਜ, ਦੋ ਚਪਾਤੀ। ਰਜਨੀ ਨੇ ਫਰਾਈਡ ਰਾਈਸ ਤੇ ਬਸ ਥੋੜਾ ਹੀ ਖਾ ਰਹੇ ਆ, ਕੋਈ ਜ਼ਿਆਦਾ ਨਹੀਂ ਹੈ।
ਭੁੱਖ ਘੱਟ ਗਈ ਬਸ, ਸਨੈਕਸ ਜ਼ਿਆਦਾ ਹੋ ਗਏ ਸੀਗੇ।
ਮਿੱਠਾ ਆ ਗਿਆ ਤੇ ਮਿੱਠੇ ਦੇ ਵਿੱਚ ਹੈਗਾ ਗੁਲਾਬ ਜਾਮਣ। ਹਾਂਜੀ, ਮੈਨੂੰ ਮਿੱਠਾ ਬਹੁਤ ਪਸੰਦ ਹੈ। ਕਿਵੇਂ ਹੈ ਖਾਣ?
ਖਾ ਰਹੇ, ਬਹੁਤ ਵਧੀਆ।
ਬਹੁਤ ਵਧੀਆ। ਕੀ ਖਾ ਰਹੇ ਹੋ? ਗੁਲਾਬ ਜਾਮਣ, ਸ਼ਾਹੀ ਟੁਕੜਾ ਤੇ ਗਾਜਰ ਪਾਕ। ਤੁਸੀਂ ਨਹੀਂ ਖਾਣਾ ਮਿੱਠਾ? ਨਹੀਂ ਖਾਣਾ?
ਸਾਡੀ ਸਿਹਤ ਲੱਗ ਕੇ ਲੱਗਦਾ ਤੁਹਾਨੂੰ ਮਿੱਠਾ ਅਸੀਂ ਖਾਂਦੇ ਹੋਵਾਂਗੇ।
ਹੁਣ ਮੈਂ ਬਲੌਗ ਨਾ ਲੇਟ ਬਣ ਰਿਹਾ, ਮੈਨੂੰ ਪਤਾ ਤੁਸੀਂ ਪਹਿਲੀ ਲਪੇਟਦਾ। ਹਾਂਜੀ, ਸੋ ਫਾਈਨਲੀ ਪਹੁੰਚ ਗਏ ਆ ਘਰ। ਰਾਤ ਦੇ ਵੱਜ ਗਏ ਆ ਸਾਢੇ ਦਸ। ਸੋ ਦਿਨ ਬਹੁਤ ਵਧੀਆ ਰਿਹਾ, ਫੰਕਸ਼ਨ ਬਹੁਤ ਸੋਹਣਾ ਲੱਗਿਆ। ਤੇ ਜੇਕਰ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਰਿਵਿਊ ਜ਼ਰੂਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ।
ਲਾਈਕ ਕਰੋ।
ਤਾਂ ਮਿਲਦੇ ਹਾਂ ਜੀ।
ਨੈਕਸਟ ਵਲੌਗ ਦੇ ਵਿੱਚ।